ਨਵੀਆਂ ਤੇ ਤਾਜ਼ਾ ਵੀਡੀਓ ਦੇਖਣ ਲਈ ਆਪਣੇ ਪੀਬੀ ਤੇਰਾਂ ਵਾਲੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਘੰਟੀ ਦੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦਾ ਰਹੇ। ਧੰਨਵਾਦ। ਸਾਰਿਆਂ ਨੂੰ ਕੀ ਹਾਲ ਚਾਲ ਨੇ ਜੀ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Sangrur PB ਤੇਰਾਂ ਵਾਲੇ ਤੇ। ਸੋ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ YouTube channel Sangrur PB ਤੇਰਾਂ ਵਾਲੇ ਤੇ। ਸੋ ਬਹੁਤ ਹੀ ਪਿਆਰ ਦੇ ਰਹੇ ਸਾਰਿਆਂ ਦਾ ਦਿਲੋਂ ਧੰਨਵਾਦ ਜੀ ਤੇ ਖੁਸ਼ ਰਹੋ ਸਾਰੇ। ਤੇ ਸਵਾਗਤ ਹੈ ਜੀ ਤੁਹਾਡੇ ਆਪਣਾ YouTube channel Sangrur PB ਤੇਰਾਂ ਵਾਲੇ ਤੇ। ਸੋ ਅੱਜ ਦੀ ਜਿਹੜੀ ਵੀਡੀਓ ਹੈ, ਉਹ ਤੁਹਾਨੂੰ ਆਪਾਂ ਜਿਹੜੀ ਜਾਣਕਾਰੀ ਦੇਵਾਂਗੇ, ਉਹ ਆਪਾਂ ਨਾਗਾਲੈਂਡ ਸਟੇਟ ਲੋਟਰੀ ਦੇ ਬਾਰੇ ਚ ਜਾਣਕਾਰੀ ਦੇਵਾਂਗੇ। ਤੇ ਆਜੋ ਜੀ, ਤੁਹਾਨੂੰ ਦੱਸਦੇ ਹਾਂ ਡਿਟੇਲ ਦੇ ਵਿੱਚ ਜੋ ਕਿ ਨਾਗਾਲੈਂਡ ਸਟੇਟ ਲੋਟਰੀ ਦਾ ਬੰਪਰ ਹੈ ਜੀ, ਉਹਦੇ ਬਾਰੇ ਚ। ਹਾਂਜੀ, ਤੇ ਜਿਹੜੇ ਵੀਰ ਆਪਣੇ ਸੰਗਰੂਰ ਪੀਬੀ ਤੇਰਾਂ ਬਾਈ ਚੈਨਲ ਤੇ ਨਵੇਂ ਆ ਰਹੇ ਨੇ ਜੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਬੈਲ ਆਈਕਨ ਪ੍ਰੈਸ ਕਰ ਲੈਣ ਜੀ, ਤਾਂ ਜੋ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਤੁਹਾਨੂੰ ਟਾਈਮ ਟੂ ਟਾਈਮ ਮਿਲਦਾ ਰਹੇ ਤੇ ਤੁਸੀਂ ਜਿਹੜੀ ਅਸੀਂ ਵੀਡੀਓ ਅਪਲੋਡ ਕਰਦੇ ਹਾਂ, ਉਹਦੀ ਨਾਲ ਦੀ ਨਾਲ ਤੁਹਾਨੂੰ ਅਪਡੇਟ ਮਿਲਦੀ ਰਹੇ, ਠੀਕ ਹੈ ਨਾ ਜੀ? ਸੋ ਆਓ ਜੀ, ਕਰਦੇ ਹਾਂ ਪ੍ਰਾਈਜ਼ਸ ਤੇ ਬੰਪਰ ਦੇ ਬਾਰੇ ਚ ਗੱਲ। ਹਾਂਜੀ, ਇਹ ਹੈਗੀ ਆ ਨਾਗਾਲੈਂਡ ਸਟੇਟ ਲੋਟਰੀ, ਠੀਕ ਹੈ ਨਾ ਜੀ? Nagaland State Lottery Dear five hundred Bi Monthly Lottery ਹੈ ਜੀ ਨਾਗਾਲੈਂਡ ਸਟੇਟ ਦੀ, ਤੇ ਜਿਸ ਦਾ ਡਰਾ ਹੋਣਾ ਜੀ ਗਿਆਰਾਂ ਪੰਜ ਦੋ ਹਜ਼ਾਰ ਚੌਵੀ ਨੂੰ ਸ਼ਾਮ ਦੇ ਅੱਠ ਵਜੇ। ਗਿਆਰਾਂ ਮਈ, ਗਿਆਰਾਂ ਮਈ ਨੂੰ ਡਰਾ ਹੋਣਾ ਜੀ ਇਹਦਾ ਦੋ ਹਜ਼ਾਰ ਚੌਵੀ ਨੂੰ। ਗਿਆਰਾਂ ਪੰਜ ਦੋ ਹਜ਼ਾਰ ਚੌਵੀ ਨੂੰ ਇਹਦਾ ਡਰਾ ਹੋਣਾ, ਅੱਠ ਵਜੇ ਲਾਈਵ ਡਰਾ ਹੋਊਗਾ। ਨਾਗਾਲੈਂਡ ਦਾ ਅਫੀਸ਼ੀਅਲ ਚੈਨਲ ਆ, ਉੱਤੇ ਤੁਸੀਂ ਜਿਹੜਾ ਡਰਾ ਹੈ ਲਾਈਵ ਦੇਖ ਸਕਦੇ ਸਕਦੇ ਹੋ, ਠੀਕ ਹੈ ਨਾ ਜੀ, ਗੌਰਮੈਂਟ ਦੇ ਅਫੀਸ਼ੀਅਲ ਚੈਨਲ 'ਤੇ। ਤੇ ਫਸਟ ਪ੍ਰਾਈਜ਼ ਇਹਦਾ ਹੈਗਾ ਜੀ ਢਾਈ ਕਰੋੜ ਦਾ, ਤੇ ਇੱਥੇ ਲਿਖਿਆ ਓਨਲੀ ਔਨ ਫੋਰ ਡਿਜਿਟ, ਚਾਰ ਡਿਜਿਟ ਦੇ ਅੱਖਰਾਂ 'ਚ, ਠੀਕ ਹੈ ਨਾ ਜੀ? ਸੋ ਫਸਟ ਪ੍ਰਾਈਜ਼ ਹੈਗਾ ਜੀ ਢਾਈ ਕਰੋੜ ਦਾ, ਉਹ ਇੱਕ ਜਣੇ ਨੂੰ ਦਿੱਤਾ ਜਾਣਾ ਫਸਟ ਪ੍ਰਾਈਜ਼, ਵਿਕੀਆਂ ਹੋਈਆਂ ਟਿਕਟਾਂ 'ਚੋਂ ਦਿੱਤਾ ਜਾਣਾ, ਗਰੰਟਡ ਪ੍ਰਾਈਜ਼ ਹੈ, ਠੀਕ ਹੈ ਨਾ ਜੀ? ਤੇ ਆਜੋ ਜੀ, ਸੈਕਿੰਡ ਪ੍ਰਾਈਜ਼ ਦੀ ਗੱਲ ਕਰਦੇ ਹਾਂ। ਇਸ ਤੋਂ ਪਹਿਲਾਂ ਜਿਹੜਾ ਕੰਸੋਲੇਸ਼ਨ ਪ੍ਰਾਈਜ਼ ਆ, ਉਹ ਦਸ ਹਜ਼ਾਰ ਜਣਿਆਂ ਨੂੰ ਦਿੱਤਾ ਜਾਣਾ, ਸੋਰੀ, ਉੱਨੀ ਹਜ਼ਾਰ, ਉੱਨੀ ਬੰਦਿਆਂ ਨੂੰ ਦਸ ਦਸ ਹਜ਼ਾਰ ਦਿੱਤਾ ਜਾਣਾ ਜੀ, ਠੀਕ ਹੈ ਨਾ ਜੀ? ਤੇ ਸੈਕਿੰਡ ਪ੍ਰਾਈਜ਼ ਇਹਦਾ ਹੈਗਾ ਜੀ ਦਸ ਲੱਖ ਦਾ, ਉਹ ਇੱਕ ਪਰਸਨ ਦਿੱਤਾ ਜਾਣਾ।
ਤੇ ਜਿਹੜਾ ਹੈਗਾ ਜੀ ਇਹਦਾ ਥਰਡ ਪ੍ਰਾਈਜ਼, ਥਰਡ ਪ੍ਰਾਈਜ਼ ਹੈਗਾ ਜੀ ਇਹਦਾ, ਉਹ ਹੈਗਾ ਪੰਜ ਲੱਖ ਦਾ ਜੀ, ਉਹ ਵੀ ਇੱਕ ਪਰਸਨ ਨੂੰ ਦਿੱਤਾ ਜਾਣਾ। ਅਤੇ ਜਿਹੜਾ ਹੈਗਾ ਇਹਦਾ ਫੋਰਥ ਪ੍ਰਾਈਜ਼, ਉਹ ਹੈਗਾ ਜੀ ਨੌ ਹਜ਼ਾਰ ਦਾ, ਉਹ ਪੰਜ ਸੌ ਵਿਨਰ ਨੂੰ ਦਿੱਤਾ ਜਾਊਗਾ। ਅਤੇ ਜਿਹੜਾ ਹੈਗਾ ਇਹਦਾ ਪੰਜਵਾਂ ਪ੍ਰਾਈਜ਼, ਉਹ ਹੈਗਾ ਪੰਜ ਹਜ਼ਾਰ ਦਾ, ਉਹ ਵੀ ਪੰਜ ਸੌ ਵਿਨਰ ਨੂੰ ਦਿੱਤਾ ਜਾਣਾ। ਅਤੇ ਲਾਸਟ ਹੈਗਾ ਇਹਦਾ ਛੇਵਾਂ ਅਤੇ ਲਾਸਟ ਪ੍ਰਾਈਜ਼ ਹੈ ਜਿਹੜਾ, ਉਹ ਹੈਗਾ ਸਿਕਸਥ ਪ੍ਰਾਈਜ਼ ਆ, ਉਹ ਹੈਗਾ ਚਾਰ ਹਜ਼ਾਰ ਦਾ, ਉਹ ਦਿੱਤਾ ਜਾਣਾ ਦੋ ਹਜ਼ਾਰ ਪਰਸਨ ਦੇ ਵਿੱਚ, ਠੀਕ ਹੈ ਨਾ ਜੀ। ਸੋਰੀ, ਜਿਹੜਾ ਹੈਗਾ ਛੇਵਾਂ ਪ੍ਰਾਈਜ਼ ਉਹ ਦੋ ਹਜ਼ਾਰ ਦਾ, ਉਹ ਚਾਰ ਹਜ਼ਾਰ ਪਰਸਨ ਦੇ ਵਿੱਚ ਦਿੱਤਾ ਜਾਊਗਾ। ਦੁਬਾਰਾ ਫਿਰ ਦੱਸ ਦੇਣਾ, ਜਿਹੜਾ ਕੀ ਹੈਗਾ ਨਾਗਾਲੈਂਡ ਸਟੇਟ ਦੀ five hundred bi monthly lottery ਹੈ ਅਤੇ ਓਨਲੀ ਔਨ ਫੋਰ ਡਿਜਿਟ। ਅਤੇ ਡਰਾ ਹੋਣਾ ਜੀ ਇਹਦਾ ਗਿਆਰਾਂ ਮਈ ਦੋ ਹਜ਼ਾਰ ਚੌਵੀ ਨੂੰ ਸ਼ਾਮ ਦੇ ਅੱਠ ਵਜੇ ਲਾਈਵ ਡਰਾ ਹੋਊਗਾ ਜੀ। ਨਾਗਾਲੈਂਡ ਦਾ ਅਫੀਸ਼ੀਅਲ ਚੈਨਲ ਹੈ ਗੌਰਮੈਂਟ ਦਾ, ਉੱਤੇ ਜਿਹੜਾ ਡਰਾ ਹੈ ਜਿਹੜਾ ਲਾਈਵ ਦਿਖਾਇਆ ਜਾਣਾ ਹੈ, ਠੀਕ ਹੈ ਨਾ ਜੀ, ਅੱਠ ਵਜੇ। ਅਤੇ ਫਸਟ ਪ੍ਰਾਈਜ਼ ਇਹਦਾ ਹੈਗਾ ਜੀ ਢਾਈ ਕਰੋੜ ਦਾ, ਜੋ ਵਿਕੀਆਂ ਹੋਈਆਂ ਟਿਕਟਾਂ 'ਚੋਂ ਕੱਢਿਆ ਜਾਣਾ, ਠੀਕ ਹੈ ਨਾ ਜੀ, ਉਹ ਇੱਕ ਹੀ ਪਰਸਨ ਦਿੱਤਾ ਜਾਊਗਾ। ਅਤੇ ਸੈਕਿੰਡ ਪ੍ਰਾਈਜ਼ ਹੈਗਾ ਜੀ ਦਸ ਲੱਖ ਦਾ। ਇਹ ਤੋਂ ਪਹਿਲਾਂ ਜਿਹੜਾ ਕੰਸੋਲੇਸ਼ਨ ਪ੍ਰਾਈਜ਼ ਹੈ ਉਹ ਦਿੱਤਾ ਜਾਣਾ ਉੱਨੀ ਜਣਿਆਂ ਨੂੰ, ਦਸ ਦਸ ਹਜ਼ਾਰ ਦਿੱਤਾ ਜਾਣਾ ਜੀ, ਠੀਕ ਹੈ ਨਾ ਜੀ। ਅਤੇ ਸੈਕਿੰਡ ਪ੍ਰਾਈਜ਼ ਤੁਹਾਨੂੰ ਦੱਸ ਹੀ ਦਿੱਤਾ ਦਸ ਲੱਖ ਦਾ, ਉਹ ਵੀ ਇੱਕ ਪਰਸਨ ਦਿੱਤਾ ਜਾਊਗਾ ਜੀ। ਅਤੇ ਜੇਕਰ ਇਹਦੇ ਥਰਡ ਪ੍ਰਾਈਜ਼ ਦੀ ਗੱਲ ਕਰ ਲਈਏ, ਉਹ ਹੈਗਾ ਥਰਡ ਪ੍ਰਾਈਜ਼ ਪੰਜ ਲੱਖ ਦਾ, ਉਹ ਵੀ ਇੱਕ ਪਰਸਨ ਦਿੱਤਾ ਜਾਣਾ ਜੀ। ਅਤੇ ਜਿਹੜਾ ਹੈਗਾ ਜੀ ਇਹਦਾ ਚੌਥਾ ਫੋਰਥ ਪ੍ਰਾਈਜ਼, ਉਹ ਹੈਗਾ ਨੌ ਹਜ਼ਾਰ ਦਾ, ਉਹ ਦਿੱਤਾ ਜਾਣਾ ਪੰਜ ਸੌ ਵਿਨਰ ਨੂੰ। ਅਤੇ ਪੰਜਵਾਂ ਪ੍ਰਾਈਜ਼ ਹੈਗਾ ਜੀ ਪੰਜ ਹਜ਼ਾਰ ਦਾ, ਉਹ ਵੀ ਪੰਜ ਸੌ ਵਿਨਰ ਨੂੰ ਦਿੱਤਾ ਜਾਣਾ ਜੀ। ਛੇਵਾਂ ਜਿਹੜਾ ਕਿ ਹੈਗਾ ਦੋ ਹਜ਼ਾਰ ਦਾ ਪ੍ਰਾਈਜ਼, ਉਹ ਦਿੱਤਾ ਜਾਣਾ ਚਾਰ ਹਜ਼ਾਰ ਪਰਸਨ ਦੇ ਵਿੱਚ, ਠੀਕ ਹੈ ਨਾ ਜੀ। ਅਤੇ ਟੋਟਲ ਟਿਕਟਾਂ ਇਹ 'ਚ ਛਪੀਆਂ ਨੇ ਦੋ ਲੱਖ, ਦੋ ਲੱਖ ਟੋਟਲ ਟਿਕਟਾਂ ਛਪੀਆਂ ਨੇ। ਅਤੇ ਇਹਦੀ ਸੀਰੀਜ਼ ਹੋਊਗੀ ਟਵੰਟੀ ਸੀਰੀ, ਵੀਹ ਸੀਰੀਜ਼ ਹੋਊਗੀ, ਟਵੰਟੀ ਸੀਰੀਜ਼ ਹੋਊਗੀ, ਮਤਲਬ A B C D E G H J K L ਅਤੇ M N O P S T U V X Z, ਇਹ ਸੀਰੀਜ਼ ਹੋਊਗੀ। ਅਤੇ ਨੰਬਰ ਹੋਣਗੇ ਜ਼ੀਰੋ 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 ਤੋਂ ਸਟਾਰਟ ਹੋ ਕੇ ਨੜਿਨਵੇਂ ਨੜਿਨਵੇਂ ਵਿੱਚ ਹੋਣਗੇ, ਮੂਹਰੇ ਸੀਰੀਜ਼ ਲਿਖੀ ਹੋਊਗੀ, ਠੀਕ ਹੈ ਨਾ ਜੀ। ਅਤੇ ਧਿਆਨ ਨਾਲ ਦੇਖ ਲਿਓ, ਗਿਆਰਾਂ ਪੰਜ ਦੋ ਹਜ਼ਾਰ ਚੌਵੀ ਨੂੰ ਇਹਦਾ ਅੱਠ ਵਜੇ ਡਰਾ ਹੈ ਲਾਈਵ, ਨਾਗਾਲੈਂਡ ਦੇ ਅਫੀਸ਼ੀਅਲ ਚੈਨਲ 'ਤੇ ਕੱਢਿਆ ਜਾਣਾ। ਅਤੇ ਹੁਣ ਪੰਜਾਬ ਸਟੇਟ ਦਾ ਬੰਪਰ ਵੀ ਚੱਲ ਰਿਹਾ, ਉਹ ਵੀ ਦੇਖ ਸਕਦੇ ਹੋ ਤੁਸੀਂ, ਠੀਕ ਹੈ ਨਾ ਜੀ। ਅਤੇ ਜੇਕਰ ਤੁਹਾਨੂੰ ਓਰੀਜਨਲ ਅਤੇ ਡੁਪਲੀਕੇਟ ਟਿਕਟ ਦੀ ਪਹਿਚਾਣ ਕਰਨੀ, ਅਸੀਂ ਡਿਸਕ੍ਰਿਪਸ਼ਨ 'ਚ ਲਿੰਕ ਪਾ ਦਾਂਗੇ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਵੀਡੀਓ। 'ਤੇ ਪੰਜਾਬ ਸਟੇਟ ਦਾ ਲਿੰਕ ਪਾ ਦਾਂਗੇ, ਉੱਥੇ ਜਾ ਕੇ ਤੁਸੀਂ ਵੀਡੀਓ ਜਿਹੜੀ ਵਾਚ ਕਰ ਸਕਦੇ ਹੋ, ਠੀਕ ਹੈ ਨਾ ਜੀ। ਸੋ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ, ਅਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਅਤੇ ਮਿਲਦੇ ਹਾਂ ਸਤਿ ਸ਼੍ਰੀ ਅਕਾਲ। ਆਪਣੇ ਸੰਗਰੂਰ ਪੀਬੀ ਤੇਰਾਂ ਬਾਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ, ਨਮਸਕਾਰ, ਰੱਬ ਰਾਖਾ।